ਓ ਰੋਟੀ ਖਾ ਲਾ। ਉਹ ਕੀ ਤੂੰ ਯਾਰ ਮਹੀਨੇ ਦਾ ਭੁੱਖਾ ਸੀ? ਤੜਕੇ ਦੇ ਤੂੰ ਮੈਨੂੰ ਪੰਦਰਾਂ ਫੋਨ ਲਾ ਦੇ। ਮੈਂ ਉੱਥੇ ਫੈਕਟਰੀ 'ਚ ਖੜਾ ਸੀਗਾ, ਉੱਥੇ ਟਰਾਲੇ ਨਹੀਂ ਲੈਂਦੇ।
ਓਏ ਆਹ ਰੋਟੀ ਤਾਂ ਖਾਣੀ ਸੀਗੀ, ਨੌਂ ਵਜੇ ਰੋਟੀ ਖਾਣੇ ਨੇ, ਇੱਕ ਵੱਜ ਗਿਆ ਲੈ ਤੜਕੇ ਰੋਟੀ ਨੂੰ ਹੀ।
ਉਹ ਬਾਕੀ ਇਹ ਤੜਕੇ ਦੇ ਨੇ ਆਹੀ ਬਣ ਬੰਨਿਆ ਤੂੰ।
ਉਹ ਤੜਕੇ ਦਾ ਆਹੀ ਵੱਜਣਾ ਸੀਗਾ, ਮੈਂ ਕਿਹੜਾ ਲੱਤ ਲੱਤ ਧਰ ਕੇ ਸੌਂ ਗਿਆ ਸੀਗਾ। ਹੁਣ ਪਤਾ ਨਾ ਸੀਜ਼ਨ ਮੁੱਕਣ ਵਾਲਾ, ਤੈਨੂੰ ਐ ਦਵਾਲ ਤੇ ਗਏ ਵੀ ਮੁੜ ਕੇ ਪੈਸੇ ਨਾ ਦੇਣੇ ਪੈਣਗੇ। ਬਾਕੀ ਸੱਚ ਵੀ ਤੈਨੂੰ ਕੱਲ ਦਾ ਪੈਸੇ ਨੂੰ ਕਹੀ ਜਾਂਦਾ ਯਾਰ, ਪੈਸੇ ਦੇ ਯਾਰ, ਮੈਨੂੰ ਚਾਹੀਦੇ ਆ ਘਰੇ।
ਉਹ ਕੋਈ ਨਹੀਂ ਯਾਰ, ਖੜ ਜਾ, ਜੇ ਡੰਗ ਦਿਹਾੜੀ ਯਾਰ ਮੈਂ ਦੇ ਦੂੰਗਾ। ਮੇਰਾ ਉਧਰ ਫੈਕਟਰੀ 'ਚ ਬਹੁਤ ਦਿਮਾਗ ਖਰਾਬ ਹੋਇਆ, ਉਧਰ ਟਰਾਲੇ ਨਹੀਂ ਲੈਂਦੇ।
ਉਹ ਬਈ ਯਾਰ ਮੈਂ ਤੇਰੇ ਪੈਸੇ ਮਾਰੇ ਹੀ ਲੱਗਿਆਗਾ, ਜੇ ਮੇਰੇ ਕੋਲ ਪੈਸੇ ਹੁੰਦੇ ਮੈਂ ਤੇਰੇ ਕਾਹਨੂੰ ਲੱਗਦਾ, ਮਜਬੂਰੀ ਮਾਰੇ ਹੀ ਲੱਗਿਆ, ਘਰੇ ਸੌਦਾ ਲਿਆਉਣ ਵਾਲਾ ਪਿਆ ਯਾਰ।
ਉਹ ਯਾਰ ਕੋਈ ਗੱਲ ਨਹੀਂ, ਪੰਜ ਸੱਤ ਦਿਨ ਖੜ ਜਾ, ਮੈਂ ਦੇ ਦੂੰਗਾ ਪੈਸੇ।
ਯਾਰ ਘਰੇ ਸਾਡੇ ਸੌਦਾ ਹੈ ਨਹੀਂਗਾ, ਮੈਨੂੰ ਘਰ ਦੇ ਵੜ ਵੜ ਖਾਣ ਨੂੰ ਪੈਂਦੇ ਆ, ਕਹਿੰਦੇ ਪੈਸਾ ਲਿਆ, ਤੂੰ ਕਹਿੰਦਾ ਪੰਜ ਸੱਤ ਦਿਨ ਠਹਿਰ ਕੇ ਦਊਂਗਾ ਪੈਸੇ। ਯਾਰ ਪੰਦਰਾਂ ਦਿਨ ਹੋ ਗਏ ਤੈਨੂੰ ਲਾਰੇ ਲਾਈ ਜਾਂਦੇ ਨੂੰ।
ਮੇਰਾ ਦਿਮਾਗ ਨਾ ਖਰਾਬ ਕਰ ਯਾਰ, ਮੈਂ ਸੀਜ਼ਨ ਖਤਮ ਹੋਏ ਤੋਂ ਪੈਸੇ ਦੇਊਂਗਾ। ਲਾਉਣਾ ਸੀਜ਼ਨ ਲਾ, ਨਹੀਂ ਡੰਡੀ ਲੱਗ ਯਾਰ, ਮੇਰਾ ਦਿਮਾਗ ਨਾ ਖਰਾਬ ਕਰ ਬਸ।
ਮੈਨੂੰ ਪਤਾ ਹੀ ਸੀ ਤੂੰ ਹੁਣ ਪੈਸੇ ਦੇਣ ਵਾਰੀਆਂ ਲੱਚ ਘੜੀਚੀਆਂ ਕਰੇਂਗਾ। ਕੋਈ ਨਾ ਕੱਲ ਨੂੰ ਸਰਪੰਚ ਨੂੰ ਲਿਆ ਕੇ ਤੇਰਾ ਨਿਬੜੂੰਗਾ, ਲਵਾਲਾ ਜਦੋਂ ਲਵਾਉਣਾ ਸੀ।
ਜਾ ਭੱਜ ਜਾ ਯਾਰ, ਗਲਤੀ ਹੋ ਗਿਆ ਯਾਰ ਕੰਮ ਨਾ ਹੁਣ ਮੌਕੇ ਤੇ ਬੰਦਾ ਇੱਥੇ ਆਵੇ, ਗੁੱਸੇ 'ਚ ਬੋਲਿਆ ਗਿਆ। ਮੈਂ ਹੁਣ ਆਪ ਮਸ਼ੀਨ ਚਲਾਉਂਗਾ ਕਿ ਫੈਕਟਰੀ 'ਚ ਗੇੜਾ ਮਾਰੂੰਗਾ? ਨਾ ਟਰਾਲੇ ਲੈਂਦੇ ਆ। ਹੈਲੋ, ਹਾਂ ਧੀਰੇ।
ਉਹ ਕਿਵੇਂ ਆ ਮਾਸੀ ਦਾ ਮੁੰਡਿਆ?
ਉਹ ਤੈਨੂੰ ਮੈਂ ਬਾਅਦ 'ਚ ਫੋਨ ਲਾਉਣਾ ਯਾਰ, ਮੈਂ ਥੋੜਾ ਜਿਹਾ ਟੈਨਸ਼ਨ 'ਚ ਆ ਜੀ।
ਉਹ ਯਾਰ ਟੈਨਸ਼ਨ ਤਾਂ ਜੇ ਦੱਸੇਂਗਾ ਫੇਰ ਹੀ ਹੱਲ ਹੋਊਗੀ, ਦੱਸਣ ਨਹੀਂ ਹੱਲ ਹੁੰਦੇ ਨੇ ਮਸਲੇ। ਬੋਲ ਕੀ ਟੈਨਸ਼ਨ ਆ?
ਉਹ ਯਾਰ ਕੁਛ ਨਹੀਂ ਯਾਰ, ਡਰਾਈਵਰ ਨਾਲ ਥੋੜਾ ਜਿਹਾ ਮੈਥੋਂ ਉੱਚਾ ਨੀਵਾਂ ਬੋਲਿਆ ਗਿਆ, ਉਹ ਵਿਚਾਲੇ ਮਸ਼ੀਨ ਛੱਡ ਕੇ ਭੱਜ ਗਿਆ ਯਾਰ। ਹੁਣ ਮੈਂ ਮਸ਼ੀਨ ਚਲਾਵਾਂ ਕਿ ਮੈਂ ਟਰਾਲਿਆਂ ਮਗਰ ਜਾਵਾਂ ਕਿ ਕੀ ਕਰਾਂ ਯਾਰ?
ਅੱਛਾ।
ਉਹ ਬੰਦਾ ਹੈ ਨਹੀਂ ਤੇਰੀ ਨਿਗਾਹ 'ਚ ਕੋਈ ਯਾਰ? ਹੁਣ ਤਾਂ ਪੰਜ ਸੱਤ ਦਿਨ ਹੀ ਰਹਿ ਗਿਆ ਇਸ ਸੀਜ਼ਨ।
ਉਹ ਯਾਰ ਬੰਦੇ ਤੋਂ ਕੀ ਕਰਾਉਣਾ ਹੈ, ਮੈਂ ਕਣਕ ਬੀਜ ਕੇ ਜਮਾਂ ਵਿਹਲਾ ਐ, ਪੰਜ ਸੱਤ ਹਜ਼ਾਰ ਰੁਪਿਆ ਉਹਨੂੰ ਦੇਂਗਾ, ਮੈਂ ਆ ਜਾਣਾ, ਦੱਸ ਕਦੋਂ ਆ ਬੋਲ।
ਫਿਰ ਕੱਲ ਨੂੰ ਆ ਜੀ ਯਾਰ ਬਾਈ ਬਣ ਕੇ।
ਉਹ ਯਾਰ ਕੱਲ ਕਿਹਨੇ ਵੇਖਿਆ, ਮੈਂ ਮਸ਼ੀਨ ਰੋਕਣੀ ਪਊਗੀ। ਮੈਂ ਤਾਂ ਤੇਰੇ ਕੋਲੇ ਆ ਗਿਆ ਵੋਟਾਂ ਵਾਲੀ ਜੀਵਨ ਨੂੰ, ਅੱਧੇ ਘੰਟੇ 'ਚ ਤੂੰ ਕਾਇਮ ਹੋ ਜਾ।
ਆ ਜਾ ਆ ਜਾ।
ਆ ਮਾਸੀ ਦਾ ਮੁੰਡਿਆ।
ਉਹ ਕਿਵੇਂ ਆ? ਆ ਵੀ ਗਿਆ?
ਠੀਕ ਆ।
ਲੀੜੇ ਬਦਲ ਵੀ ਆਇਆ, ਬਾਹਲੀ ਕਾਲਾ ਹੋਇਆ ਫਿਰਦਾ।
ਉਹ ਮੈਂ ਤਾਂ ਘਰੋਂ ਹੀ ਆਇਆ, ਮੈਂ ਕਿਹਾ ਮੈਂ ਕਿਹੜਾ ਵਿਆਹ ਤੇ ਜਾਣਾ ਯਾਰ, ਚਲਾਉਣੀ ਤਾਂ ਮਸ਼ੀਨ ਆ। ਮੈਂ ਜਦੋਂ ਘਰੇ ਆ ਕੇ ਮੋਟਰਸਾਈਕਲ ਆਇਆ, ਮੈਂ ਕਿਹਾ ਮਾਸੀ ਮਸ਼ੀਨ ਕਿੱਥੇ ਆ? ਆਂਦੀ ਹੋ ਖੜੀ ਆ। ਮੈਂ ਭੱਜਿਆ ਆ।
ਠੀਕ ਹੈ। ਉਹ ਚੱਲ ਐਂ ਕਰ, ਪਹਿਲਾਂ ਤਾਂ ਤੂੰ ਚਾਹ ਪੀ।
ਆਹ ਕੱਲੀ ਚਾਹ ਦਾ ਕੀ ਪੀਣਾ ਯਾਰ, ਹੈਗਾ ਮਾਲ ਮੂਲ?
ਉਹ ਯਾਰ ਤੈਨੂੰ ਪਤਾ ਮੈਂ ਤਾਂ ਖਾਂਦਾ ਹੀ ਨਹੀਂ।
ਫਿਰ ਕਿਲੋ ਮੰਗਾ ਲਾ ਬਾਈ ਤੜਕੇ।
ਕਿਲੋ ਓਏ?
ਉਹ ਯਾਰ ਕਿਲੋ ਨਾ ਕੀ ਹੁੰਦਾ, ਜੇ ਬੰਦਾ ਰੱਖਿਆ ਤਾਂ ਉਹ ਕਿੰਨਾ ਖਰਚਾ ਕਰਾਉਂਦਾ ਤੇਰਾ, ਮੇਰਾ ਤਾਂ ਕੱਲਾ ਖਾਣ ਪੀਣ ਹੀ ਆ ਯਾਰ, ਇੰਨੇ ਨਾਲ ਮਾੜਾ ਜੀ ਲੱਗਿਆ ਰਹਿੰਦਾ ਮਸ਼ੀਨ ਤੇ, ਥੱਕਦਾ ਨਹੀਂ ਬੰਦਾ।
ਚੱਲ ਕੋਈ ਗੱਲ ਨਹੀਂ, ਫਿਰ ਮਗਾਉਣਾ ਮੈਂ ਤੇਰੇ ਵਾਸਤੇ। ਤੂੰ ਐਂ ਕਰ, ਮੈਂ ਹੋਰ ਵੀ ਕਿਸੇ ਪਾਸੇ ਜਾਣਾ ਹੁੰਦਾ, ਮੈਨੂੰ ਮਸ਼ੀਨ ਉਹਨਾਂ ਚਿਰ ਖਿਲਾਰਨੀ ਪੈਂਦੀ ਐ। ਤੂੰ ਬੈਠ ਮਸ਼ੀਨ ਤੇ ਯਾਰ।
ਬਸ ਠੀਕ ਆ।
ਨਾਲੇ ਮੈਂ ਤੇਰਾ ਸਮਾਨ ਲਿਆ ਦੂੰ ਤੇ ਨਾਲੇ ਮੈਂ ਫੈਕਟਰੀ ਜਾਇਆ ਵਾਂ। ਹਾਂ ਧੀਰੇ।
ਉਹ ਕਿੱਥੇ ਆ, ਬੌੜਿਆ ਹੀ ਨਹੀਂ।
ਉਹ ਮੈਂ ਤਾਂ ਫੈਕਟਰੀ ਸੀ ਯਾਰ, ਬਸ ਆਉਣਾ। ਤੇ ਮਸ਼ੀਨ ਚੱਲੀ ਜਾਂਦੀ ਆ ਵਧੀਆ?
ਮਸ਼ੀਨ ਤਾਂ ਤਾਣੇ ਗਿਣੀ ਜਾਂਦੀ ਆ, ਤੇ ਮੇਰਾ ਸਮਾਨ?
ਸਮਾਨ ਤਾਂ ਤੇਰਾ ਭਰਾਵਾ ਲੈ ਲਿਆ, ਬਾਂਹ 'ਚ ਟੰਗੀ ਫਿਰਦਾ, ਆਉਣਾ।
ਠੀਕ ਆ ਯਾਰ, ਕੰਡ ਵਾਲੀ ਲੜੀ ਜਾਂਦੀ ਐ, ਐਂ ਕਰ ਇੱਕ ਬੋਤਲ ਹੀ ਫੜੀ ਆ ਸ਼ਰਾਬ ਦੀ।
ਉਹ ਯਾਰ ਹਜੇ ਤਾਂ ਸਦਿਆਂ ਹੀ ਬਹੁਤ ਆ ਧੀਰੇ।
ਉਹ ਸਦਿਆਂ ਨੂੰ ਯਾਰ ਦਿਨ ਤਾਂ ਛਿਪਣ ਵਾਲਾ, ਗੋਡੇ ਰਹਿ ਗਏ, ਕੰਡ ਲੜੀ ਜਾਂਦੀ। ਬਾਕੀ ਜੇ ਲੱਗਿਆ ਹੋਵੇ ਪੈਗ ਫਿਰ ਨਜ਼ਾਰੇ ਨਾਲ ਤੁਰਿਆ ਆਉਂਗਾ ਮੈਂ।
ਚੱਲ ਲਿਆਉਣਾ, ਕੋਈ ਨਹੀਂ।
ਆ ਜਾ ਖਿੱਚ ਕੇ ਕਰਾਂ।
ਠੀਕ।
ਉਹ ਲਾ ਦਿਓ ਮਾੜਾ ਜਿਹਾ ਖਿੱਚ ਕੇ ਟਰਾਲਾ ਯਾਰ, ਦੂਜਾ ਟਰਾਲਾ ਵੀ ਤੁਰਿਆ ਹੀ ਆ, ਉਹ ਵੀ ਆਉਣ ਵਾਲਾ ਹੀ ਆ। ਉਹ ਕਿਵੇਂ ਮਸ਼ੀਨ ਰੋਕੀ ਬੈਠਾ, ਐ ਹੋਇਆ ਬੈਠਾ ਗੱਠ ਤੇ ਜਿਵੇਂ ਟੂਲ ਤੇ ਬਾਂਦਰ ਬੈਠਾ ਹੁੰਦਾ।
ਕਾਹਨੂੰ? ਮੈਂ ਕਿਹਾ ਨਾਲੇ ਮਸਾਲਾ ਮੱਲ ਗਏ, ਨਾਲੇ ਪਿਸ਼ਾਬ ਸ਼ੂ ਕਰਦਾ ਹੀ ਮੈਂ ਤਾਂ।
ਓਏ ਆ ਭਰਾਵਾ ਤੇਰੀ ਕਿਲੋ ਭੁੱਕੀ ਲਿਆਤੀ ਆ, ਇਹ ਕਿਹੜਾ ਮੱਛੜੀ ਸਸਤੀ ਆ, ਛੇ ਹਜ਼ਾਰ ਨੂੰ ਕਿਲੋ ਆ।
ਚੱਲ ਭੁੱਕੀ ਵਾਲਾ ਕੰਮ ਤਾਂ ਤੂੰ ਕਰਤਾ ਓਕੇ, ਬੋਤਲ ਲੈ ਕੇ ਆਇਆ?
ਉਹ ਲਿਆਂਦੀ ਭਰਾਵਾ, ਆ ਫੜ।
ਕੀ ਯਾਰ ਮਾਸੀ ਦੇ ਮੁੰਡਿਆ, ਆ ਸੌਂਫ ਜੀ ਤੈਨੂੰ ਫੜਾਉਂਦੇ ਨੂੰ ਸ਼ਰਮ ਨਹੀਂ ਆਉਂਦੀ, ਮੈਨੂੰ ਯਾਰ ਫੜਦੇ ਨੂੰ ਸ਼ਰਮ ਆਈ ਜਾਂਦੀ ਐ। ਮੈਂ ਨਹੀਂ ਇਹ ਪੀਂਦਾ ਪੂੰਦਾਗਾ।
ਓਏ ਹੋਰ ਕਿਹੜੀ ਪੀਣੀ ਆ?
ਮੈਨੂੰ ਤਾਂ ਉਹ ਲਿਆ ਕੇ ਦੇ ਜਿਹੜੀ ਸਾਰੀਆਂ ਰੁੱਤਾਂ ਵਾਲੀ ਹੁੰਦੀ ਆ, All season.
ਓਏ ਉਹ ਕਿਹੜੀ ਹੁੰਦੀ ਆ? ਓ ਯਾਰ ਧੀਰੇ ਇਹਦੇ ਨਾਲ ਸਾਰ ਲਾ ਯਾਰ, ਉਹ ਤਾਂ ਵਾਹਵਾ ਮਹਿੰਗੀ ਆਊਗੀ।
ਯਾਰ ਜੇ ਡਰਾਈਵਰ ਰੱਖਿਆ ਹੁੰਦਾ ਤੂੰ ਉਹਨੂੰ ਵੀ ਪੈਸੇ ਦਿੰਦਾ ਹੀ, ਮੈਂ ਕਿਹੜਾ ਤੇਰਾ ਖਰਚਾ ਕਰਾਉਣਾ, ਮੇਰਾ ਤਾਂ ਖਾਣ ਪੀਣ ਹੀ ਆ ਬਈ ਕੱਲਾ, ਉਹੀ ਲਿਆ ਕੇ ਦੇ ਮੈਨੂੰ ਤਾਂ।
ਠੀਕ ਆ ਯਾਰ ਲਿਆਉਣਾ, ਆ ਫੜ ਭੁੱਕੀ।
ਓਹੋ ਓਏ ਆਹ ਕੀ ਹੋ ਗਿਆ ਓਏ? ਆ ਤਾਂ ਹੋ ਗਿਆ ਉਹੀ ਕੰਮ, ਟੁੱਟ ਗਿਆ ਯਾਰ ਆ ਤਾਂ। ਚੱਲ ਦੱਸਦਾ ਮਾਸੀ ਦੇ ਮੁੰਡੇ ਨੂੰ।
ਓਏ ਆ ਫੜ ਭਰਾਵਾ ਆਪਦੀ ਸਾਰੀਆਂ ਰੁੱਤਾਂ ਵਾਲੀ, ਪੰਦਰਾਂ ਗੇੜੇ ਤੜਕੇ ਤੂੰ ਮਰਾ ਤੇ।
ਨਹੀਂ ਆਹ ਕੰਮ ਤਾਂ ਤੂੰ ਬਈ ਸਿਰਾ ਹੀ ਕਰਿਆ ਆ, ਪਰ ਬਈ ਯਾਰ ਇੱਕ ਕੰਮ ਕਰਸਾ ਹੋ ਗਿਆ, ਮੈਥੋਂ ਰੇਸ ਤੇ ਮੁੱਕੀ ਵੱਧ ਵੱਜ ਗਈ, ਕ੍ਰੋਸ ਟੁੱਟ ਗਿਆ ਬਈ ਯਾਰ।
ਕੀ ਹੋ ਗਿਆ ਓਏ? ਓਏ ਆ ਭਰਾਵਾ ਮੇਰੇ ਬੱਜੇ ਹੱਥਾਂ ਵੱਲ ਵੇਖ ਲਾ, ਇੱਕ ਵਜੇ ਤੂੰ ਆਇਆ, ਪੰਦਰਾਂ ਹਜ਼ਾਰ ਦਾ ਤੂੰ ਕ੍ਰੋਸ ਤੋੜਤਾ, ਛੇ ਹਜ਼ਾਰ ਦੀ ਮੈਂ ਤੈਨੂੰ ਭੁੱਕੀ ਲਿਆ ਕੇ ਦਿੱਤੀ, ਸੱਤ ਸੌ ਦੀ ਹੁਣ ਮੈਂ ਤੈਨੂੰ ਦਾਰੂ ਦੀ ਬੋਤਲ ਲਿਆ ਕੇ ਦਿੱਤੀ ਆ। ਕੁੱਲ ਮਿਲਾ ਕੇ ਆਥਣ ਤੋਂ ਪਹਿਲਾਂ ਤੂੰ ਬਾਈ ਹਜ਼ਾਰ ਰੁਪਈਆ ਮੇਰਾ ਲਵਾਤਾ। ਜੇ ਕਿਤੇ ਤੂੰ ਮੇਰਾ ਬਈ ਪੰਜ ਚਾਰ ਦਿਨ ਇੱਥੇ ਹੋਰ ਰਹਿ ਗਿਆ, ਮੇਰੇ ਚਾਰ ਪੰਜ ਲੱਖ ਨੂੰ ਧੂਫ ਤੂੰ ਹੋਰ ਦੇ ਦੇਗਾ। ਚੁੱਪ ਕਰਕੇ ਠੰਡੇ ਠੰਡੇ ਘਰੇ ਜਾ ਵੜਾ। ਜੇ ਮੈਂ ਇੱਥੋਂ ਚੱਲੀ ਤਾਂ ਮੈਂ ਮਸ਼ੀਨ ਚਲਾ ਲੂੰਗਾ, ਨਹੀਂ ਮੈਂ ਟਰੈਕਟਰ ਤੇ ਮਸ਼ੀਨ ਧੋ ਕੇ ਅੰਦਰ ਲਾ ਦੂੰਗਾ।
ਚੱਲ ਘਰੇ ਹੋ ਕੇ ਜਾਨਾ, ਦੋ ਚਾਰ ਸੌ ਤਾਂ ਲਾਗ ਮਾਸੀ ਵੀ ਦੇਊਗੀ।
ਓਏ ਪੱਚੀ ਹਜ਼ਾਰ ਦੀ ਤਾਂ ਮੇਰੀ ਧੂਫ ਤੂੰ ਦੇ ਗਿਆ, ਹਜੇ ਕੋਈ ਲਾਗ ਦੀ ਕਸਰ ਆ?
ਮੂਡ ਮੱਤ ਜਾ ਇਹਨੂੰ, ਰਿਸ਼ਤਿਆਂ ਦੀ ਨਾ ਹਜੇ ਇੰਨੀ ਕਦਰ ਜੀ ਹੈ ਨਹੀਂ।